ਗੁਰਬਾਣੀ ਵਿੱਚ ਕਿਤੇ ਵੀ ਮਾਸ ਖਾਣ ਦੀ ਆਗਿਆ ਨਹੀਂ। ਇੱਕੋ ਸ਼ਬਦ ਦੀ ਉਦਾਹਰਣ ਲਈ ਜਾਂਦੇ ਆ, ਮਾਸ ਮਾਸ ਕਰ ਮੂਰਖ ਝਾਗੇ। ਚਲੋ ਮੈਂ ਸਪਸ਼ਟ ਹੀ ਕਰ ਦਿਆਂ ਹੁਣ, ਮਾਸ ਮਾਸ ਕਰ ਮੂਰਖ ਝਗਰੇ, ਹਰ ਸ਼ਬਦ ਦਾ ਸਿਧਾਂਤ ਉਹਦੇ ਵਿੱਚ ਹੀ ਹੁੰਦਾ। ਇਹ ਪੰਕਤੀਆਂ ਉਹਦੇ ਵਿੱਚ ਹੀ ਹੈ ਨਾ। ਆ ਭੱਖ ਭਖੈ ਭੱਖ ਤਜ ਛੋਡੈ ਅੰਧ ਗੁਰੂ ਜਿਨ ਕੇਰਾ। ਆ ਭੱਖ ਹੁੰਦਾ ਨਾ ਖਾਣ ਵਾਲੀ ਵਸਤੂ, ਭੱਖ ਹੁੰਦਾ ਖਾਣ ਵਾਲੀ ਵਸਤੂ। ਕਹਿੰਦੇ ਜਿਹੜੀਆਂ ਨਾ ਖਾਣ ਯੋਗ ਵਸਤੂਆਂ ਬੰਦਾ ਉਹ ਖਾਂਦਾ ਤੇ ਨਾ ਧਰਮ ਦਾ ਲਾਉਂਦਾ ਵੀ ਇਹ ਧਰਮ ਦੇ ਕਰਮ ਹੈ। ਭਗਵਾਨ ਕ੍ਰਿਸ਼ਨ ਨੂੰ ਪੁੱਛਿਆ ਇੱਕ ਵਾਰੀ ਕਿਸੇ ਨੇ ਕਿ ਭਗਵਾਨ, ਜੀਵ ਹੱਤਿਆ ਜਿਹੜੇ ਲੋਕ ਕਰਦੇ ਆ ਉਹਨਾਂ ਬਾਬਤ ਸਾਨੂੰ ਦੱਸੋ। ਭਗਵਾਨ ਨੇ ਬਹੁਤ ਸੁੰਦਰ ਉੱਤਰ ਦਿੱਤਾ। ਕਹਿੰਦੇ ਭਾਈ, ਕਿਸੇ ਦਾ ਮਾਸ ਖਾਣ ਤੋਂ ਪਹਿਲਾਂ ਨਾ ਤੁਸੀਂ ਆਪਣਾ ਮਾਸ ਕਟਾ ਕੇ ਦੇਖੋ, ਤਕਲੀਫ ਹੁੰਦੀ ਹੈ। ਜੇ ਤੇਰੀ ਆਤਮਾ ਦੁਖੀ ਹੈ ਤਾਂ ਜਿਹਨੂੰ ਤੂੰ ਮਾਰ ਰਿਹਾ ਉਹ ਆਪਣੀ ਜਾਨ ਬਚਾਉਣ ਲਈ ਕਦੇ ਕਿਤੇ ਕਦੇ ਕਿਤੇ ਭੱਜਦਾ। ਕਿਸੇ ਜੀਵ ਦੀ ਆਤਮਾ ਨੂੰ ਤੜਫਾ ਕੇ, ਦੁੱਖ ਦੇ ਕੇ, ਮਾਰ ਕੇ ਆਪਣਾ ਆਹਾਰ ਬਣਾਉਣਾ ਇਹ ਸਭ ਤੋਂ ਵੱਡਾ ਪਾਪ।